ਚੱਲ।
ਤੂੰ ਕਹਿੰਦੀ ਸੀ ਮੈਂ ਪੇਕੇ ਜਾਣਾ ਵਾ, ਹੁਣ ਗਈ ਨਹੀਂ।
ਕਾਹਦਾ ਜਾਣਾ ਫਿਰ, ਮੈਂ ਸੋਚਿਆ ਪ੍ਰੋਗਰਾਮ ਕੈਂਸਲ ਜਿਹਾ ਹੀ ਕਰਤਾ।
ਕੈਂਸਲ ਕਾਹਤੋਂ ਕਰਦੀ ਆ? ਜਾਵੜਾ, ਛੁੱਟੀਆਂ, ਗਰਮੀ ਆ, ਜਵਾਕਾਂ ਨੂੰ ਵੀ।
ਜਾਣਾ ਕਾਹਦਾ, ਜਵਾਕਾਂ ਨੂੰ ਛੁੱਟੀਆਂ ਤਾਂ ਹੈਗੀਆਂ ਵਾ, ਗਰਮੀ ਵੀ ਆ।
ਹਾਂ ਹਾਂ।
ਪਰ ਮੇਰਾ ਬਾਅਦ ਚ ਘਰੇ ਧਿਆਨ ਰਹਿੰਦਾ ਵਾ, ਅੱਧਾ ਧਿਆਨ ਤਾਂ ਘਰੇ ਰਹਿੰਦਾ, ਫਿਰ ਮੈਂ ਕਿਹਾ ਛੱਡ ਖੜਾ, ਰਹਿਣ ਦੇ, ਕਿਤੇ ਤੇਰੇ ਨਾਲ ਹੀ ਜਾਊਂਗੀ ਤੇ ਤੇਰੇ ਨਾਲ ਹੀ ਮੁੜ ਆਊਂਗੀ।
ਘਰੇ ਕਾਹਦਾ ਧਿਆਨ ਰਹਿੰਦਾ? ਮੈਂ ਹੈਗਾ ਤਾਂ ਹੈ ਘਰੇ।
ਇਹੀ ਤਾਂ ਦੁੱਖ ਆ ਵੀ ਤੂੰ ਹੈਗਾ ਘਰੇ, ਮੇਰੇ ਮਗਰੋਂ ਤਾਂ ਤੂੰ ਅਯਾਸ਼ੀਆਂ ਕਰਨੀਆਂ ਹੁੰਦੀਆਂ, ਤੈਨੂੰ ਮਿਲ ਜਾਂਦੀਆਂ ਆਜ਼ਾਦੀਆਂ। ਜੇ ਤੂੰ ਨਾ ਹੋਵੇਂ ਤੇ ਮੈਂ ਟੈਨਸ਼ਨ ਫ੍ਰੀ ਹੋ ਕੇ ਜਾਵਾਂ।
ਇਹ ਆਦੀਆਂ ਕਾਹਦੀਆਂ? ਮਿੰਟ ਮਿੰਟ ਤੇ ਤਾਂ ਮੈਨੂੰ ਫੋਨ ਲਾ ਕੇ ਪੁੱਛਦੀ ਆ, ਕਿੱਥੇ ਆ, ਕਿੱਥੇ ਆ, ਕਿੱਥੇ ਆ।
ਤੇ ਪੁੱਛਣਾ ਨੀ? ਤੂੰ ਤਾਂ ਆਪਦੇ ਲੰਡਰ ਜੇ ਦੋਸਤ ਵਾੜ ਕੇ ਇੱਥੇ ਮਹਿਫਲਾਂ ਲਾ ਕੇ ਬਹਿ ਜਾਨਾ ਵਾ। ਤੂੰ ਕਿਉਂ ਮੈਨੂੰ ਭੇਜਣਾ ਚਾਹੁੰਨਾ? ਤੈਨੂੰ ਕੀ ਫਾਇਦਾ ਮੇਰੇ ਜਾਣ ਜਾਂ ਨਾ ਜਾਣ ਚ? ਤੂੰ ਬੜੇ ਸੁੱਖ ਦੇ ਦਿਨ ਕੱਟਣਾ ਚਾਹੁੰਨਾ ਮੇਰੇ ਮਗਰੋਂ।
ਇਹ ਨਹੀਂ ਲੈਂਦੀ ਮਗਰੋਂ।